ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੰਦੀਪ ਸਿੰਘ ਸੰਨੀ ਅਤੇ ਸੂਬਾ ਸਿਉਂ, ਉਹਦਾ ਨਾਮ ਤੇ ਵੈਸੇ ਮਾਪਿਆਂ ਨੇ ਰੱਖਿਆ ਸੀਗਾ ਸੂਬਾ ਸਿੰਘ, ਪਰ ਉਹ ਆਪਣੇ ਆਪ ਨੂੰ ਸੂਬਾ ਸਰਹਿੰਦ ਅਖਵਾਉਣ ਲੱਗ ਪਿਆ ਸੀਗਾ। ਸੋ ਸਿੱਖਾਂ ਨੇ ਉਹਦਾ ਨਾਮ ਵਿਗਾੜ ਕੇ ਸੂਬਾ ਸਿੰਘ ਰੱਖ ਦਿੱਤਾ ਤੇ ਫਿਰ ਜੇ ਤੂੰ ਆਪਣੇ ਆਪ ਨੂੰ ਅਖਵਾਉਂਦਾ ਹੀ ਸੂਬਾ ਸਰਹਿੰਦ ਸੀਗਾ ਤਾਂ ਫਿਰ ਤੈਨੂੰ ਆਪਾਂ ਸੂਬਾ ਸਰਹਿੰਦ ਦੇ ਨਾਮ ਨਾਲ ਹੀ ਚੇਤੇ ਕਰਦੇ ਹਾਂ। ਖੈਰ, ਇਹ ਮਾਮਲਾ ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਹੈ। ਮੈਂ ਆਪ ਜੀ ਦੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡੇ ਰੂਬਰੂ ਹੋਇਆ ਕਿ ਕਿਵੇਂ ਸੂਬਾ ਸਿਹੋਂ ਜਾਂ ਸੂਬਾ ਸਰਹਿੰਦ ਆਪਣੀ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ ਔਰ ਭਾਈ ਸੰਦੀਪ ਸਿੰਘ ਸੰਨੀ ਇਸ ਬਾਜ਼ੀ ਨੂੰ ਜਿੱਤ ਗਿਆ। ਆਪਾਂ ਗੱਲਬਾਤ ਕਰਦੇ ਹਾਂ ਸੰਦੀਪ ਸਿੰਘ ਸੰਨੀ ਜੇਲ੍ਹ ਦੇ ਅੰਦਰ ਜੋ ਕੁਝ ਵੀ ਵਾਪਰਿਆ, ਹਾਲੇ ਬਹੁਤਾ ਵਿਸਥਾਰ ਦੇ ਵਿੱਚ ਉਹਦੇ ਬਾਰੇ ਨਹੀਂ ਕਿਹਾ ਜਾ ਸਕਦਾ, ਪਰ ਪਰਿਵਾਰ ਨੇ ਬਾਹਰ ਆਣ ਕੇ ਜੋ ਦੱਸਿਆ, ਜਦੋਂ ਸੰਦੀਪ ਸਿੰਘ ਸੰਨੀ ਦੇ ਨਾਲ ਮੁਲਾਕਾਤ ਹੋਈ ਹੈ, ਜਦੋਂ ਵਕੀਲਾਂ ਦੇ ਨਾਲ ਮੁਲਾਕਾਤ ਹੋਈ ਹੈ, ਜੋ ਉਹਨਾਂ ਨੇ ਦੱਸਿਆ, ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਇਹ ਪਤਾ ਲੱਗਾ ਕਿ ਅੰਦਰ ਝਗੜਾ ਹੋ ਗਿਆ। ਇਹ ਜਿਹੜਾ ਸੂਬਾ ਸਿਉਂ ਸੀਗਾ, ਇਹਦੇ ਨਾਲ ਹੋਰ ਸਾਥੀ ਸੀਗੇ ਜਿਹੜੇ ਉੱਥੇ ਸਜ਼ਾ ਭੁਗਤ ਰਹੇ ਸੀਗੇ, ਉਹ ਵੀ ਪੁਲਿਸ ਆਫੀਸਰ ਸੀਗੇ ਹੈਗੇ ਆ, ਬਾਕੀ ਉਹ ਜਿਉਂਦੇ ਆ ਦੋ ਜਣੇ। ਸੂਬਾ ਸਿਉਂ ਚੜ੍ਹਾਈ ਕਰ ਚੁੱਕਾ ਹੈ ਵੀ ਇਹ ਸੰਦੀਪ ਸਿੰਘ ਸੰਨੀ ਨੂੰ ਟਾਂਚਾ ਮਾਰਦੇ ਹੁੰਦੇ ਸੀਗੇ। ਸੂਬਾ ਕਹਿੰਦਾ ਹੁੰਦਾ ਸੀਗਾ ਕਿ ਜੇ ਤੂੰ ਸਾਡੇ ਵੇਲਿਆਂ ਦੇ ਵਿੱਚ ਹੁੰਦਾ ਨਾ, ਉਸ ਵੇਲੇ ਜੇ ਤੂੰ ਸੁਧੀਰ ਸੂਰੀ ਦਾ ਮਰਡਰ ਕੀਤਾ ਹੁੰਦਾ, ਜੇ ਤੂੰ ਉਸ ਵੇਲੇ ਉਹਦਾ ਆਹ ਸਾਰਾ ਕੁਝ ਕੀਤਾ ਹੁੰਦਾ, ਤਾਂ ਫਿਰ ਤੈਨੂੰ ਅਸੀਂ ਦੱਸਦੇ ਕਿ ਆਪਾਂ ਤੇਰਾ ਕੀ ਹਸ਼ਰ ਕਰਦੇ। ਹੁਣ ਸੰਦੀਪ ਸਿੰਘ ਸੰਨੀ ਗੁਰੂ ਕਾ ਸਿੱਖ ਕਿੰਨਾ ਕੁ ਸਮਾਂ ਇੱਦਾਂ ਦੀਆਂ ਗੱਲਾਂ ਬਰਦਾਸ਼ਤ ਕਰ ਸਕਦਾ ਸੀਗਾ? ਬੱਚੇ ਬੱਚੇ ਨੂੰ ਪਤਾ ਹੈਗਾ ਕਿ ਸੂਬੇ ਅਤੇ ਸੂਬੇ ਵਰਗੇ ਹੋਰ ਕਿੰਨਿਆਂ ਨੇ ਉਹਨਾਂ ਸਮੇਂ ਦੇ ਵਿੱਚ ਕਿੱਦਾਂ ਘਰਾਂ ਚੋਂ ਕੱਢ ਕੱਢ ਕੇ ਨੌਜਵਾਨਾਂ ਨੂੰ ਉਹਨਾਂ ਦੇ fake encounter ਕੀਤੇ ਸੀਗੇ। ਸੰਦੀਪ ਸਿੰਘ ਸੰਨੀ ਕਿੱਦਾਂ ਬਰਦਾਸ਼ਤ ਕਰ ਸਕਦਾ ਸੀਗਾ? ਆ ਜਾ ਕੇ ਜੋ ਵੀ ਹੈਗਾ ਗੱਲਾਂ ਜੋ ਬਾਹਰ ਨਿਕਲ ਕੇ ਆਈਆਂ, ਹਾਲੇ ਤੱਕ ਜੋ ਜਾਣਕਾਰੀ ਹੈ ਵੀ ਇਹਨਾਂ ਨੇ ਸੰਦੀਪ ਸਿੰਘ ਸੰਨੀ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ। ਸੰਦੀਪ ਸਿੰਘ ਸੰਨੀ ਨੇ ਆਪਣੇ ਬਚਾਅ ਦੇ ਵਾਸਤੇ ਫਿਰ ਇਹਨਾਂ ਦੇ ਨਾਲ ਪੂਰਾ ਲੋਹਾ ਲਿਆ ਔਰ ਉਸ ਵੇਲੇ ਫਿਰ ਜੋ ਵੀ ਬਣਿਆ ਸਰਿਆ ਅਗਲੇ ਨੇ ਕੀਤਾ ਤੇ ਸੂਬਾ ਸਿਉਂ ਹਸਪੀਟਲ ਦੇ ਵਿੱਚ ਦਾਖਲ ਰਿਹਾ ਕੁਝ ਦਿਨ ਔਰ ਉਸ ਤੋਂ ਬਾਅਦ ਫਿਰ ਉਹਦੀ ਮੌਤ ਹੋ ਗਈ, ਉਹ ਸੰਸਾਰ ਤੋਂ ਰੁਖਸਤ ਹੋ ਗਿਆ। ਸੋ ਇਸ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ ਦੇ ਉੱਪਰ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਨ ਵਾਲੇ ਸੂਰਬੀਰ ਬਹਾਦਰ ਯੋਧਿਆਂ ਤੋਂ ਇਲਾਵਾ ਖਾਸ ਕਰਕੇ ਇਹਦੇ ਹੱਥ ਰੰਗੇ ਹੋਏ ਸੀਗੇ ਘਰਾਂ ਦੇ ਵਿੱਚੋਂ ਆਮ ਸਿੱਖਾਂ ਨੂੰ, ਆਮ ਸਿੱਖ ਨੌਜਵਾਨਾਂ ਨੂੰ ਕੱਢ ਕੱਢ ਕੇ, ਜਿਨ੍ਹਾਂ ਦਾ ਉਸ ਸੰਘਰਸ਼ ਦੇ ਨਾਲ ਕੋਈ ਤਾਲੁਕ ਨਹੀਂ ਵੀ ਸੀਗਾ, ਜਿਹੜੇ ਉਸ ਸੰਘਰਸ਼ ਦਾ ਹਿੱਸਾ ਨਹੀਂ ਵੀ ਸੀਗੇ, ਉਹਨਾਂ ਦੇ ਝੂਠੇ ਮੁਕਾਬਲੇ ਬਣਾਏ। ਇਹਦੇ ਹੱਥ ਰੰਗੇ ਹੋਏ ਸੀਗੇ ਉਹਨਾਂ ਬੇਗੁਨਾਹਾਂ ਦੇ ਲਹੂ ਦੇ ਨਾਲ। ਬਾਣੀ ਪੜ੍ਹਦੇ ਆ ਨਾ ਜੀ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਜਿਹੜੇ ਜੰਗੇ ਮੈਦਾਨ ਦੇ ਵਿੱਚ ਕੁੱਦੇ ਹੋਏ ਹੁੰਦੇ ਨੇ, ਜਦੋਂ ਅਸਲ ਮੁਕਾਬਲੇ ਹੁੰਦੇ ਆ, ਉਹਨਾਂ ਦੇ ਪਰਿਵਾਰਾਂ ਨੇ ਵੀ ਰੋਸ ਨਹੀਂ ਕੀਤਾ, ਉਹ ਆਪ ਵੀ ਰੋਸ ਨਹੀਂ ਕਰਦੇ, ਕਹਿੰਦੇ ਕਿ ਠੀਕ ਹੈ, ਜੇ ਸਕਤਾ ਸਕਤੇ ਕੋ ਮਾਰੇ ਤਾਂ ਮਨ ਰੋਸ ਨਾ ਹੋਈ। ਪਰ ਜਦੋਂ ਇਸ ਤਰੀਕੇ ਦੇ ਨਾਲ ਹੁੰਦਾ ਹੈਗਾ ਸਾਰਾ ਕੁਝ ਬਈ ਘਰਾਂ ਦੇ ਵਿੱਚੋਂ ਕੱਢ ਕੱਢ ਕੇ, ਤਾਂ ਉਸ ਵੇਲੇ ਫਿਰ ਇੱਕ ਰੋਸ ਵਾਲੀ ਗੱਲ ਜ਼ਰੂਰ ਹੁੰਦੀ ਹੈ। ਇਹਨੇ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਆਪਣੇ ਵੇਲਿਆਂ ਦੇ ਵਿੱਚ। ਸੋ ਉਹਨਾਂ ਬੇਗੁਨਾਹਾਂ ਦੇ ਲਹੂ ਦੇ ਨਾਲ ਰੰਗੇ ਹੋਏ ਹੱਥ ਲੈ ਕੇ ਇਹ ਜਮਾਂ ਦੇ ਕੋਲ ਜਾ ਪਹੁੰਚੇ ਆ, ਜ਼ਿੰਦਗੀ ਦੀ ਬਾਜ਼ੀ ਹਾਰ ਗਿਆ। ਔਰ ਸੰਦੀਪ ਸਿੰਘ ਸੰਨੀ ਨੂੰ ਬਾਅਦ ਵਿੱਚ ਜੋ ਸੁਣਨ ਵਿੱਚ ਆਇਆ, ਪਰਿਵਾਰ ਨੇ ਵੀ ਦੱਸਿਆ, ਵਕੀਲਾਂ ਨੇ ਵੀ ਦੱਸਿਆ ਕਿ ਇਸ ਘਟਨਾ ਤੋਂ ਬਾਅਦ, ਇਸ ਝਗੜੇ ਤੋਂ ਬਾਅਦ ਜੇਲ੍ਹ ਮੁਲਾਜ਼ਮਾਂ ਨੇ ਅੰਦਰ ਬਹੁਤ ਹੀ ਜ਼ਿਆਦਾ ਭਾਰੀ ਤਸ਼ੱਦਦ ਢਾਇਆ ਸੰਦੀਪ ਸਿੰਘ ਸੰਨੀ ਦੇ ਉੱਪਰ। ਉਸ ਤੋਂ ਬਾਅਦ ਇਲਾਜ ਵੀ ਚੰਗੀ ਤਰ੍ਹਾਂ ਨਹੀਂ ਕਰਵਾਇਆ ਗਿਆ। ਅੱਠ ਦਿਨ ਬੀਤਣ ਤੋਂ ਬਾਅਦ ਮੈਡੀਕਲ ਵਾਸਤੇ ਲੈ ਕੇ ਜਾਂਦੇ ਆ, ਉਹ ਵੀ ਤਾਂ ਲੈ ਕੇ ਜਾਂਦੇ ਆ ਪਰਿਵਾਰ ਨੇ ਅਤੇ ਵਕੀਲਾਂ ਨੇ, ਐਡਵੋਕੇਟ ਘੁੰਮਣ ਬ੍ਰਦਰਜ਼ ਹੋਣਾ ਨੇ ਪੂਰੀ ਪੈਰਵਾਈ ਕੀਤੀ ਹੈ, ਅਦਾਲਤ ਤੋਂ ਬਕਾਇਦਾ ਆਰਡਰ ਲਏ ਆ, ਆਰਡਰਾਂ ਦੀਆਂ ਵੀ ਧੱਜੀਆਂ ਉਡਾਈਆਂ ਗਈਆਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ। ਪਰ ਫਿਰ ਵੀ ਚਲੋ ਅੰਤ ਨੂੰ ਅਦਾਲਤ ਦਾ ਕਹਿਣਾ ਮੰਨਣਾ ਪਿਆ। ਅੱਠਾਂ ਦਿਨਾਂ ਬਾਅਦ ਜਾ ਕੇ ਇਹਨਾਂ ਨੇ ਸੰਦੀਪ ਸਿੰਘ ਸੰਨੀ ਨੂੰ ਬਾਹਰ ਕੱਢਿਆ, ਮੈਡੀਕਲ ਵਾਸਤੇ ਲੈ ਕੇ ਗਏ। ਅੱਠਾਂ ਦਿਨਾਂ ਦੇ ਵਿੱਚ ਜਿੰਨਾ ਤਸ਼ੱਦਦ ਢਾਇਆ ਹੁੰਦਾ ਤਾਂ ਬੰਦੇ ਦੀ ਸਰੀਰ ਦੀ ਥੋੜ੍ਹੀ ਬਹੁਤੀ ਰਿਕਵਰੀ ਤਾਂ ਹੋ ਹੀ ਜਾਂਦੀ ਹੈ। ਪਰ ਜਦੋਂ ਸੰਦੀਪ ਸਿੰਘ ਸੰਨੀ ਨੂੰ ਬਾਹਰ ਲੈ ਕੇ ਆਏ ਵੀ ਹੈਗੇ ਆ ਤਾਂ ਉਸ ਵੇਲੇ ਪੂਰੀ ਤਰ੍ਹਾਂ ਫੜਿਆ ਹੋਇਆ ਸੀਗਾ ਸੰਦੀਪ ਸਿੰਘ ਸੰਨੀ ਨੂੰ, ਔਰ ਕਿਵੇਂ ਖਿੱਚ ਧੂਹ ਕਰਦੇ ਹੋਏ ਉਹ ਲੈ ਕੇ ਗਏ ਆ, ਉਹ ਸਾਰਾ ਮੰਜ਼ਰ ਸਾਰਿਆਂ ਨੇ ਦੇਖਿਆ, ਵੀਡੀਓਜ਼ ਵਾਇਰਲ ਹੋਈਆਂ ਨੇ। ਸੋ ਉਸ ਵੇਲੇ ਸੰਦੀਪ ਸਿੰਘ ਸੰਨੀ ਨੇ ਜਦੋਂ ਵੈਨ ਦੇ ਵਿੱਚੋਂ ਬਾਹਰ ਨਿਕਲਿਆ, ਬਾਂਹ ਉੱਪਰ ਨੂੰ ਕਰਕੇ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਗਜਾਇਆ ਨਾ ਜੀ, ਮੈਨੂੰ ਲੱਗਦਾ ਕਿ ਉਹ ਜੈਕਾਰਾ ਇਸ ਗੱਲ ਦਾ ਪ੍ਰਤੀਕ ਸੀਗਾ, ਗੁਰੂ ਸਾਹਿਬ ਜੀ ਨੇ ਹੀ ਲਵਾਇਆ, ਕਿਰਪਾ ਕੀਤੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਦੀਪ ਸਿੰਘ ਸੰਨੀ ਦੇ ਉੱਪਰ। ਉਸ ਜੈਕਾਰੇ ਨੇ ਸਾਬਤ ਕਰ ਦਿੱਤਾ ਕਿ ਸੂਬਾ ਜ਼ਿੰਦਗੀ ਦੀ ਬਾਜ਼ੀ ਹਾਰ ਕੇ ਗਿਆ ਔਰ ਸੰਦੀਪ ਸਿੰਘ ਇਸ ਬਾਜ਼ੀ ਨੂੰ ਜਿੱਤ ਗਿਆ। ਹੁਣ ਜਿਹੜੇ ਸੂਬੇ ਦੇ ਨਾਲ ਹਮਦਰਦੀ ਪ੍ਰਗਟਾਉਂਦੇ ਨੇ ਕੁਛ ਕੁ ਲੋਕ, ਚੰਦ ਲੋਕ ਨੇ ਸਿਰਫ, ਉਹ ਉਹ ਲੋਕ ਨੇ ਜਿਹੜੇ ਕਿਸੇ ਖਾਸ ਕਮਿਊਨਿਟੀ ਦੇ ਆਗੂ ਨਹੀਂ ਹੈਗੇ। ਉਹ ਆਪਣੇ ਆਪ ਨੂੰ ਅਖਵਾਉਂਦੇ ਹੈਗੇ ਕਿ ਅਸੀਂ shiv sena ਦੇ ਆਗੂ ਹਾਂ, ਅਸੀਂ ਹਿੰਦੂ ਭਾਈਚਾਰੇ ਦੇ ਆਗੂ ਹਾਂ, ਪਰ ਹਿੰਦੂ ਭਾਈਚਾਰੇ ਵਾਲੇ ਉਹਨਾਂ ਨੂੰ ਆਪਣਾ ਆਗੂ ਮੰਨਦੇ ਨਹੀਂ ਹੈਗੇ। ਉਹ ਆਪਣੇ ਹੱਥਾਂ ਦੇ ਵਿੱਚ ਸੂਬੇ ਦੀਆਂ ਫੋਟੋਆਂ ਫੜ ਫੜ ਕੇ ਤੇ ਉਹ ਇਸ ਗੱਲ ਦਾ ਪ੍ਰਗਟਾਵਾ ਕਰਦੇ ਆ ਕਿ ਅਸੀਂ ਸੂਬੇ ਦੇ ਨਾਲ ਹੈ। ਪਰ ਜਦੋਂ ਪਰਿਵਾਰ ਨੇ ਸੂਬੇ ਦਾ ਇਲਾਜ ਕਰਵਾਉਣ ਤੋਂ ਪਾਸਾ ਵੱਟ ਲਿਆ ਸੀਗਾ ਤਾਂ ਬਕਾਇਦਾ ਅਦਾਲਤ ਦੇ ਆਰਡਰਾਂ ਦੀ ਕਾਪੀ ਪਈ ਹੋਈ ਹੈ। ਸੂਬੇ ਨੂੰ ਸਜ਼ਾਵਾਂ ਹੋ ਗਈਆਂ ਸੀਗੀਆਂ ਫੇਕ ਐਨਕਾਊਂਟਰਾਂ ਦੇ ਕੇਸਾਂ ਦੇ ਵਿੱਚ। ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ ਵੀ ਇਹ ਕੌਣ ਸੀਗਾ, ਕਿਹੋ ਜਿਹਾ ਸੀਗਾ, ਕਿਸ ਕਿਸਮ ਦੀ ਪ੍ਰਵਿਰਤੀ ਦਾ ਮਾਲਕ ਸੀਗਾ, ਉਹ ਮੈਂ ਤੁਹਾਨੂੰ ਦੱਸਦਾ ਬਾਅਦ ਦੇ ਵਿੱਚ। ਸੋ ਜਦੋਂ ਅਦਾਲਤ ਨੇ ਇਹਨੂੰ ਜ਼ਮਾਨਤ ਦੇਤੀ, ਇਹ ਕਹਿੰਦਾ ਕਿ ਮੇਰੀ ਤਬੀਅਤ ਠੀਕ ਨਹੀਂ ਹੈ, ਮੈਂ ਇਲਾਜ ਕਰਵਾਉਣਾ ਚਾਹੁੰਦਾ। ਜਦੋਂ ਅਦਾਲਤ ਨੇ ਪ੍ਰਵਾਨਗੀ ਦੇਤੀ, ਠੀਕ ਹੈ ਜੀ, ਜ਼ਮਾਨਤ ਦਿੱਤੀ ਜਾਂਦੀ ਹੈ, ਤਾਂ ਜੇਲ੍ਹ ਵਾਲਿਆਂ ਨੇ ਫਿਰ ਕਸਟਡੀ ਦੇਣੀ ਹੁੰਦੀ ਹੈ ਪਰਿਵਾਰ ਨੂੰ, ਤਾਂ ਪਰਿਵਾਰ ਉਸ ਵੇਲੇ ਪਾਸਾ ਵੱਟ ਗਿਆ। ਆ ਮੈਂ ਜਿਨ੍ਹਾਂ ਦੀ ਗੱਲ ਕਰ ਰਿਹਾ, shiv sena ਦੇ ਕੁਝ ਕੁ ਆਗੂ ਇਹਦਾ ਪੋਟਿਆਂ ਦੇ ਗਿਣ ਸਕਦੇ ਹਾਂ, ਇਹ ਸਾਹਮਣੇ ਨਹੀਂ ਆਏ ਕਿ ਚਲੋ ਜੀ ਆਪਾਂ ਵਾਰਸ ਹੈਗੇ ਹਾਂ ਸੂਬੇ ਦੇ, ਕਸਟਡੀ ਸਾਨੂੰ ਦਿਓ ਤੇ ਅਸੀਂ ਇਲਾਜ ਕਰਵਾਉਂਦੇ ਹਾਂ। ਉਸ ਵੇਲੇ ਵੀ ਸਾਹਮਣੇ ਨਹੀਂ ਆਏ। ਅੱਜ ਹੁਣ ਪਤਾ ਨਹੀਂ ਸੰਸਕਾਰ ਕੀਤਾ ਜਾਂ ਨਹੀਂ ਕੀਤਾ, ਕਿੱਥੇ ਕੀਤਾ ਜਾਂ ਕਿਸ ਤਰੀਕੇ ਦੇ ਨਾਲ ਕੀਤਾ। ਉਸ ਵੇਲੇ ਵੀ ਪੂਰਾ ਸੋਸ਼ਲ ਮੀਡੀਆ ਦੇ ਉੱਪਰ ਇਸ ਗੱਲ ਦੀ ਚਰਚਾ ਹੋਣ ਡਈ ਹੈ ਕਿ ਪਰਿਵਾਰ ਦੜ ਵੱਟ ਗਿਆ, ਪਰਿਵਾਰ ਪਾਸਾ ਵੱਟ ਗਿਆ। ਉਸ ਵੇਲੇ ਵੀ ਸਾਹਮਣੇ ਨਿੱਤਰੇ ਨਹੀਂ ਹੈਗੇ ਕਿ ਕਸਟਡੀ ਸਾਨੂੰ ਦੇ ਦਿਓ ਜੀ, ਅਸੀਂ ਬੜੇ ਮਾਣ ਸਨਮਾਨ ਦੇ ਨਾਲ ਸੰਸਕਾਰ ਕਰਦੇ ਹਾਂ। ਉਸ ਵੇਲੇ ਵੀ ਸਾਹਮਣੇ ਨਹੀਂ ਆਏ। ਬਸ ਬੰਦ ਕਮਰੇ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕੇਵਲ ਕਰਕੇ ਇਹ ਜਚਾਉਣ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਉਹਨਾਂ ਦੇ ਨਾਲ ਆ। ਉਹਦੀ ਵਜ੍ਹਾ ਆ ਕਿਉਂਕਿ ਉਹਨਾਂ ਨੂੰ ਸਿਕਿਉਰਟੀਆਂ ਮਿਲੀਆਂ ਹੁੰਦੀਆਂ ਨੇ। ਸਿਕਿਉਰਿਟੀ ਬਰਕਰਾਰ ਰੱਖਣ ਦੀ ਖਾਤਰ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ। ਸਿੱਖਾਂ ਦੇ ਖਿਲਾਫ ਜਿਨ੍ਹਾਂ ਨੇ ਇੱਦਾਂ ਦੇ ਘਿਨਾਉਣੇ ਕਾਰਨਾਮੇ ਕੀਤੇ ਨੇ, ਉਹਨਾਂ ਦੇ ਹੱਕ ਦੇ ਵਿੱਚ ਬੋਲਦੇ ਨੇ, ਤਾਂ ਜੋ ਸਾਡੀਆਂ ਸਿਕਿਉਰਟੀਆਂ ਬਰਕਰਾਰ ਰਹਿਣ। ਜੇ ਕਿਸੇ ਦੀ ਸਿਕਿਉਰਿਟੀ ਘੱਟ ਹੈ ਤਾਂ ਵਧਾ ਦਿੱਤੀ ਜਾਵੇ, ਜੇ ਕਿਸੇ ਨੂੰ ਨਹੀਂ ਮਿਲੀ ਹੋਈ ਤਾਂ ਉਹ ਚਾਹੁੰਦੇ ਆ ਕਿ ਇਸ ਤਰੀਕੇ ਦੇ ਨਾਲ ਆਪਾਂ ਆ ਬਕਵਾਸਬਾਜ਼ੀ ਕਰ ਲਈਏ ਤਾਂ ਸਾਨੂੰ ਸ਼ਾਇਦ ਸਿਕਿਉਰਿਟੀ ਮਿਲ ਜਾਵੇ। ਮਿਲ ਵੀ ਜਾਂਦੀ ਹੈ ਇਹਨਾਂ ਨੂੰ। ਸੋ ਸਰਕਾਰ ਨੇ ਜਾਂ ਏਜੰਸੀਆਂ ਨੇ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਪਾਲ ਕੇ ਰੱਖਿਆ ਹੋਇਆ ਸਿਰਫ ਇਸੇ ਕੰਮ ਦੇ ਵਾਸਤੇ। ਸੂਬਾ ਸਿੰਘ ਕੌਣ ਸੀਗਾ, ਕਿਹੋ ਜਿਹਾ ਕੰਮ ਕਰਦਾ ਹੁੰਦਾ ਸੀਗਾ ਤੇ ਕਿਸ ਕਿਸ ਕਿਸਮ ਦੇ ਕੇਸਾਂ ਦੇ ਵਿੱਚ ਉਹਨੂੰ ਸਜ਼ਾਵਾਂ ਹੋਈਆਂ, ਤੁਹਾਨੂੰ ਮੈਂ ਥੋੜ੍ਹਾ ਜਿਹਾ ਵੇਰਵਾ ਦਿੰਦਾ। ਉੱਨੀ ਸੌ ਤਰਿਆਨਵੇਂ ਦੇ ਵਿੱਚ ਸੂਬਾ ਸਿੰਘ ਨੇ ਵੈਰੋਵਾਲ ਥਾਣੇ ਦੇ ਵਿੱਚੋਂ ਤਿੰਨ ਨੌਜਵਾਨਾਂ, ਜਿਨ੍ਹਾਂ ਦੇ ਨਾਮ ਸੀਗੇ ਸੁਖਦੇਵ ਸਿੰਘ, ਸਰਬਜੀਤ ਸਿੰਘ ਅਤੇ ਹਰਵਿੰਦਰ ਸਿੰਘ, ਜਿਨ੍ਹਾਂ ਦੇ ਵਿੱਚੋਂ ਦੋ ਐਸ ਪੀ ਓ ਸੀਗੇ, ਐਸ ਪੀ ਓ ਭਾਵ ਕਿ ਜਿਨ੍ਹਾਂ ਦੇ ਜਿਹੜੇ ਇਹਨਾਂ ਦੇ ਆਪਣੇ ਹੀ ਮਹਿਕਮੇ ਦੇ ਸੀਗੇ, ਉਹਨਾਂ ਨੇ ਵੀ ਖਾਕੀ ਵਰਦੀ ਪਾਈ ਹੋਈ ਸੀਗੀ, ਉਹਨਾਂ ਨੂੰ ਅਗਵਾ ਕੀਤਾ, ਉਹਨਾਂ ਦੇ fake encounter ਕੀਤੇ ਆ। ਔਰ ਧਾਰਾਵਾਂ ਕਿਹੜੀਆਂ ਲੱਗੀਆਂ ਸੀਗੀਆਂ, ਅਦਾਲਤ ਦੇ ਵਿੱਚ ਸਾਬਤ ਹੋ ਗਿਆ ਸੀਗਾ। ਇੱਕ ਅਗਸਤ ਵੀਹ ਸੌ ਪੱਚੀ ਨੂੰ ਸੀ ਬੀ ਆਈ ਦੀ ਅਦਾਲਤ ਨੇ ਦੋਸ਼ੀ ਠਹਿਰਾਇਆ ਸੀਗਾ ਆਈ ਪੀ ਸੀ ਸੈਕਸ਼ਨ ਤਿੰਨ ਸੌ ਦੋ ਭਾਵ ਕਿ ਹੱਤਿਆ, ਕਤਲ ਕਰ ਦੇਣਾ, ਇੱਕ ਸੌ ਵੀਹ ਬੀ ਗਲਤ ਸਾਜ਼ਿਸ਼ ਤੋਂ ਇਲਾਵਾ ਸਬੂਤ ਨਸ਼ਟ ਕਰ ਦੇਣੇ, ਮਤਲਬ ਕਿ ਸਬੂਤ ਹੀ ਨਸ਼ਟ ਕਰਨ ਦੀ ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ। ਕਹਾਣੀ ਘੜੀ ਜਾਂਦੀ ਹੈ ਇੱਕ ਪੂਰੀ, ਪਰ ਅਦਾਲਤ ਦੇ ਵਿੱਚ ਸੱਚ ਸਾਬਤ ਹੋ ਗਿਆ ਕਿਉਂਕਿ ਵਕੀਲਾਂ ਨੇ ਵਧੀਆ ਤਰੀਕੇ ਨਾਲ ਪੈਰਵਾਈ ਕੀਤੀ ਔਰ ਪਰਿਵਾਰ ਵੀ ਡਟੇ ਰਹੇ। ਇਹ ਮੈਂ ਜਿਹੜੇ ਕੇਸਾਂ ਦਾ ਕੁਝ ਕੁ ਜ਼ਿਕਰ ਕਰਨਾ ਨਾ, ਇਹ ਉਹ ਕੇਸ ਨੇ ਜਿਨ੍ਹਾਂ ਦੇ ਪਰਿਵਾਰ ਵਾਲੇ ਖਲੋਤੇ ਰਹੇ, ਪਰ ਬਹੁਤ ਸਾਰੇ ਕੇਸ ਇੱਦਾਂ ਦੇ ਹੈਗੇ ਆ ਜਿਹੜੇ ਐਨਕਾਊਂਟਰ ਕੀਤੇ ਗਏ ਉਹਨਾਂ ਸਮੇਂ ਦੇ ਵਿੱਚ, ਜਿਨ੍ਹਾਂ ਦੀਆਂ ਐਫ ਆਈ ਆਰਜ਼ ਦਰਜ ਨਹੀਂ ਹੋ ਪਾਈਆਂ, ਜਿਨ੍ਹਾਂ ਦੇ ਮੁਕੱਦਮੇ ਚੱਲੇ ਨਹੀਂ, ਉਹ ਇੱਕ ਅੱਡ ਹੈਗੇ ਆ। ਸੋ ਅਠਾਈ ਜੁਲਾਈ ਉੱਨੀ ਸੌ ਤਰਿਆਨਵੇਂ fake encounter, ਔਰ ਉਹਦੇ ਵਿੱਚ ਬਾਰਾਂ ਜੁਲਾਈ ਨੂੰ ਚਾਰ ਹੋਰ ਨੌਜਵਾਨਾਂ, ਜਿਹਦੇ ਵਿੱਚ ਛਿੰਦਰ ਸਿੰਘ, ਦੇਸਾ ਸਿੰਘ, ਬਲਕਾਰ ਸਿੰਘ ਤੇ ਮੰਗਲ ਸਿੰਘ ਨੂੰ ਸਰਹਾਲੀ ਥਾਣੇ ਦੇ ਵੱਲੋਂ ਅਗਵਾ ਕੀਤਾ ਗਿਆ ਸੀਗਾ। ਸੋ ਇਹ ਜਿਹੜਾ ਕੇਸ ਹੈਗਾ, ਇਸ ਕੇਸ ਦੇ ਵਿੱਚ ਸਾਢੇ ਸਾਢੇ ਤਿੰਨ ਲੱਖ ਰੁਪਈਆ ਜੁਰਮਾਨਾ ਹੋਇਆ ਸੀਗਾ ਤੇ ਹੋਰ ਦੋਸ਼ੀ ਸੀਗੇ ਸੂਬੇ ਤੋਂ ਇਲਾਵਾ Bhupinderjit Singh retired S S P. ਸੋਚ ਕੇ ਦੇਖੋ, ਜ਼ਿੰਮੇਵਾਰ ਬੰਦੇ ਜਿਹੜੇ ਆ, ਜਿਹੜੇ ਬਾਅਦ ਚ ਐਸ ਐਸ ਪੀ ਰਿਟਾਇਰਡ ਹੋਏ ਆ, ਔਰ ਕਈ ਐਸ ਐਸ ਪੀ ਪਹਿਲਾਂ ਹੈ ਨਹੀਂ ਸੀਗੇ, ਪਰ ਕਿਉਂਕਿ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ, fake encounter ਕੀਤੇ, ਮੋਢਿਆਂ ਦੇ ਉੱਪਰ ਸਟਾਰ ਲੱਗੇ, ਫਿਰ ਉਹਨਾਂ ਨੂੰ ਉੱਚੇ ਅਹੁਦੇ ਨਸੀਬ ਹੋਏ। ਦਵਿੰਦਰ ਸਿੰਘ ਰਿਟਾਇਰਡ ਡੀ ਐਸ ਪੀ ਤੋਂ ਇਲਾਵਾ ਗੁਲਬਰਗ ਸਿੰਘ ਅਤੇ ਰਘਬੀਰ ਸਿੰਘ ਏ ਐਸ ਆਈ, ਇਹਨਾਂ ਨੂੰ ਵੀ ਸਜ਼ਾਵਾਂ ਹੋਈਆਂ ਆ, ਪਿੱਛੇ ਸਜ਼ਾਵਾਂ ਹੋਈਆਂ ਸੀਗੀਆਂ ਇਹਨਾਂ ਨੂੰ। ਸੋ ਤੁਹਾਨੂੰ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਕਿ ਜਦੋਂ ਇਹ ਕੇਸ ਚੱਲਿਆ ਨਾ, ਤਾਂ ਉਸ ਵੇਲੇ ਜਿਹੜੇ ਹੋਰ ਦੋਸ਼ੀ ਸੀਗੇ ਉਹਨਾਂ ਵਿੱਚੋਂ ਕਈਆਂ ਦੀ ਮੌਤ ਹੋ ਗਈ। ਆਹ ਜਿਹੜਾ ਮੈਂ ਕੇਸ ਦੀ ਜ਼ਿਕਰ ਕਰਕੇ ਹਟਿਆ, ਗੱਲ ਕਰਕੇ ਹਟਿਆ ਹੁਣੇ, ਇਹਦੇ ਵਿੱਚ ਹੋਰ ਪੁਲਿਸ ਅਧਿਕਾਰੀ ਸੀਗੇ ਪੰਜ, ਉਹਨਾਂ ਪੰਜ ਅਧਿਕਾਰੀਆਂ ਦੀ ਟਰਾਇਲ ਦੇ ਦੌਰਾਨ, ਭਾਵ ਕਿ ਜਦੋਂ ਕੇਸ ਚੱਲਣਾ ਸੀਗਾ, ਤੇ ਉਹਨਾਂ ਦੀ ਮੌਤ ਹੋ ਗਈ। ਜਿਹੜਾ ਮੈਂ ਪਹਿਲਾਂ ਵੀ ਕੇਸ ਦਾ ਜ਼ਿਕਰ ਕਰਕੇ ਹਟਿਆ ਨਾ, ਤੁਸੀਂ ਦੇਖੋ ਬੱਤੀ ਵਰ੍ਹੇ ਕੇਸ ਚੱਲਿਆ, ਬੱਤੀ ਵਰ੍ਹਿਆਂ ਬਾਅਦ ਸਜ਼ਾ ਹੋ ਪਾਈ ਸੀਗੀ।
ਹੁਣ ਆਹ ਕੇਸ ਚੌਂਤੀ ਵਰਿਆਂ ਬਾਅਦ, ਹੁਣ ਇੰਨੇ ਇੰਨੇ ਵਰਿਆਂ ਬਾਅਦ ਜਦੋਂ ਸਜ਼ਾ ਹੋਣੀ ਹੈ, ਉਸ ਵੇਲੇ ਹੁਣ ਜੇ ਕਿਸੇ ਦੀ ਉਮਰ ਚਾਲੀ ਸਾਲ ਦੀ ਸੀਗੀ ਜਿਹਨੇ ਉਸ ਵੇਲੇ ਇਹ ਘਿਨਾਉਣਾ ਕੰਮ ਕੀਤਾ, ਤੇ ਉਸ ਤੋਂ ਬਾਅਦ ਬੱਤੀ ਵਰੇ, ਹੁਣ ਇੰਨੀ ਕੁ ਉਮਰ ਹੀ ਹੁੰਦੀ ਅੱਜ ਕੱਲ੍ਹ, ਪਰ ਇਹ ਕਿਸੇ ਤਰੀਕੇ ਨਾਲ ਬਚਿਆ ਰਿਹਾ। ਇਹਨੇ ਆਹ ਸਾਰਾ ਕੁਝ ਕਰਵਾ ਕੇ ਹੀ ਜਾਣਾ ਸੀਗਾ। ਔਰ ਮੈਨੂੰ ਲੱਗਦਾ ਕਿ ਇਹ ਇੱਕ ਸੁਨੇਹਾ ਵੀ ਹੁੰਦਾ ਹੈਗਾ ਮਨੁੱਖਤਾ ਦੇ ਵਾਸਤੇ, ਜਿਨ੍ਹਾਂ ਨੂੰ ਉੱਚੇ ਅਹੁਦੇ ਮਿਲੇ ਹੁੰਦੇ ਆ ਉਹਨਾਂ ਦੇ ਵਾਸਤੇ ਇੱਕ ਸੁਨੇਹਾ ਹੀ ਹੁੰਦਾ ਹੈਗਾ ਕਿ ਭਾਈ ਜਦੋਂ ਤੁਸੀਂ ਰੁਤਬਿਆਂ ਦੇ ਉੱਪਰ ਹੁੰਦੇ ਹੋ, ਜਦੋਂ ਤੁਸੀਂ ਕਿਸੇ ਖਾਸ ਕੁਰਸੀ ਦੇ ਉੱਪਰ ਬੈਠੇ ਹੁੰਦੇ ਹੋ, ਜਦੋਂ ਤੁਹਾਨੂੰ ਕੋਈ ਖਾਸ ਅਧਿਕਾਰ ਦਿੱਤੇ ਗਏ ਹੁੰਦੇ ਆ, ਜਦੋਂ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਕੋਈ ਖਾਸ ਤਾਕਤ ਹੁੰਦੀ ਹੈ, ਤਾਂ ਉਸ ਵੇਲੇ ਉਹਦਾ ਗਲਤ ਇਸਤੇਮਾਲ ਨਾ ਕਰਿਆ ਕਰੋ। ਸ਼ਾਇਦ ਇਸ ਕਰਕੇ ਇਹ ਬਚਿਆ ਹੋਇਆ ਸੀਗਾ ਔਰ ਅੰਤਲੇ ਸਮੇਂ ਇਹ ਜੇਲ੍ਹ ਵਿੱਚ ਗਿਆ। ਤਿਰਾਸੀ ਵਰਿਆਂ ਦੀ ਉਮਰ ਸੀਗੀ ਸੂਬੇ ਦੀ, ਔਰ ਉਸ ਤੋਂ ਬਾਅਦ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈਗਾ ਕਿ ਕਿਵੇਂ ਆ ਸਾਰਾ ਕੁਝ ਵਾਪਰਿਆ। ਇੱਕ ਹੋਰ ਖਾਸ ਕੇਸ ਜਿਹਦਾ ਮੈਂ ਜ਼ਿਕਰ ਕਰੂੰਗਾ ਤੁਹਾਨੂੰ, ਔਰ ਹੋਰ ਮੈਂ ਤੁਹਾਨੂੰ ਬੜੀ ਮਹੱਤਵਪੂਰਨ ਗੱਲ ਦੱਸਦਾ। ਇਹ ਜਿਹੜੇ ਕੇਸ ਸੀਗੇ ਨਾ ਜਿਨ੍ਹਾਂ ਦੇ fake encounter ਕੀਤੇ ਗਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਉਹਨਾਂ ਸਮੇਂ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਲਵਾਰਸ ਕਹਿ ਕੇ ਸਾੜਿਆ। ਪਤਾ ਵੀ ਸੀਗਾ ਵੀ ਕੌਣ ਹੈਗੇ ਆ, ਕਿਉਂਕਿ ਘਰਾਂ ਚੋਂ ਚੁੱਕਿਆ ਕਈਆਂ ਨੂੰ, ਪਤਾ ਵੀ ਸੀਗਾ ਕੌਣ ਹੈਗੇ ਆ ਉਹਨਾਂ ਦੇ ਮਾਂ-ਬਾਪ, ਰਿਸ਼ਤੇਦਾਰ, ਸਾਕ ਸੰਬੰਧੀ, ਪਰ ਉਹਦੇ ਬਾਵਜੂਦ ਵੀ ਲਵਾਰਸ ਕਹਿ ਕੇ ਸਾੜਿਆ ਇਹਨਾਂ ਨੇ। ਵਜ੍ਹਾ ਕਿਉਂਕਿ ਉਹਨਾਂ ਦੇ ਸਰੀਰਾਂ ਦੇ ਉੱਪਰ ਤਸ਼ੱਦਦ ਬਹੁਤ ਜ਼ਿਆਦਾ ਕੀਤਾ ਗਿਆ ਹੁੰਦਾ ਸੀਗਾ। ਲਵਾਰਸ ਕਹਿ ਕੇ ਸਾੜਦੇ ਉਹ ਪਰਿਵਾਰਾਂ ਨੂੰ ਅੰਤਲੇ ਸਮੇਂ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨੇ ਵੀ ਨਸੀਬ ਨਹੀਂ ਹੋਏ। ਇਸ ਕਿਸਮ ਦੇ ਘਿਨਾਉਣੇ ਕੰਮ ਕੀਤੇ ਇਹਨਾਂ ਲੋਕਾਂ ਨੇ, ਅਦਾਲਤਾਂ ਨੇ ਸਾਬਤ ਕੀਤਾ, ਅਦਾਲਤਾਂ 'ਚ ਇਹਨਾਂ ਨੂੰ ਬਕਾਇਦਾ ਸਜ਼ਾਵਾਂ ਹੋਈਆਂ, ਔਰ ਬਾਵਜੂਦ ਇਹਦੇ ਇੱਥੇ ਗਿਣ ਸਕਦੇ ਹਾਂ ਕੁਝ ਕੁ ਲੋਕ ਹੈਗੇ ਆ ਜਿਹੜੇ ਮੁੱਠੀ ਭਰ ਫਿਰ ਇਹਨਾਂ ਦੇ ਹੱਕ ਦੇ ਵਿੱਚ ਭੁਗਤਦੇ ਆ। ਹੋ ਸਕਦਾ ਬਹੁਤ ਸਾਰੇ ਲੋਕ ਹੋਣ ਜਿਹੜੇ ਚੁੱਪ ਦੜ ਵੱਟ ਕੇ ਬੈਠੇ ਰਹਿੰਦੇ ਆ, ਪਰ ਹੋ ਸਕਦਾ ਉਹਨਾਂ ਨੂੰ ਇਹ ਖਰੇ ਲੱਗਦੇ ਹੋਣ। ਪਰ ਸਰਕਾਰਾਂ, ਹਕੂਮਤਾਂ ਅਤੇ ਏਜੰਸੀਆਂ ਕਿਵੇਂ ਇਹਨਾਂ ਦੀ ਪੁਸ਼ਤ ਪਨਾਹੀ ਕਰਦੀਆਂ ਨੇ, ਕਿਵੇਂ ਇਹਨਾਂ ਨੂੰ ਬੱਤੀ ਬੱਤੀ ਚੌਂਤੀ ਚੌਂਤੀ ਵਰੇ ਸਜ਼ਾਵਾਂ ਨਹੀਂ ਹੋਣ ਦਿੱਤੀਆਂ ਜਾਂਦੀਆਂ। ਔਰ ਦੂਸਰੇ ਪਾਸੇ ਇੱਥੋਂ ਦੇ ਸਿਸਟਮ ਦੇ ਮੁਤਾਬਕ ਜਿਹੜੇ ਸਿੱਖ ਵੀ ਇਹਨਾਂ ਦੇ ਮੁਤਾਬਕ ਉਹ ਕ੍ਰਾਈਮ ਕਰਦੇ ਆ, ਉਹਨਾਂ ਨੂੰ ਤੇ ਕੁਝ ਕੁ ਮਹੀਨਿਆਂ ਦੇ ਵਿੱਚ ਹੀ ਸਜ਼ਾਵਾਂ ਹੋ ਗਈਆਂ, ਕਈਆਂ ਨੂੰ ਫਾਂਸੀ ਵੀ ਹੋ ਗਈ, ਪਰ ਇਹਨਾਂ ਨੂੰ ਇਹਨਾਂ ਨੂੰ ਕੋਈ ਹਾਲੇ ਕਈਆਂ ਦੇ ਕੇਸ ਪੈਂਡਿੰਗ ਪਏ ਹੈਗੇ ਆ ਇੰਨੇ ਇੰਨੇ ਵਰਿਆਂ ਬਾਅਦ ਵੀ। ਔਰ ਇਸੇ ਕਰਕੇ ਸਿੱਖ ਮਹਿਸੂਸ ਕਰਦੇ ਆ ਪੱਖਪਾਤ, ਇਸੇ ਕਰਕੇ ਸਿੱਖ ਸਮਝਦੇ ਆ ਕਿ ਇੱਕ ਅੱਛਾ ਇੱਥੇ ਬਸ ਨਹੀਂ ਹੋ ਜਾਂਦੀ ਹੈਗੀ। ਇਹ ਜਿਹੜੇ ਪੁਲਿਸ ਵਾਲੇ ਹੈਗੇ ਇੱਦਾਂ, ਇਹਨਾਂ ਦੀ ਇੱਕ ਐਸੋਸੀਏਸ਼ਨ ਬਣੀ ਹੋਈ ਆ ਬਕਾਇਦਾ, ਇਹ ਉੱਪਰ ਤੱਕ ਅਪਰੋਚ ਕਰਦੇ ਆ ਕਿ ਵੀ ਉਹਨਾਂ ਸਮਿਆਂ ਦੇ ਦੌਰਾਨ ਸਾਨੂੰ ਉਸ ਵੇਲੇ ਦੇ ਹਾਲਾਤਾਂ ਦੇ ਨਾਲ ਨਜਿੱਠਣ ਦੇ ਵਾਸਤੇ ਇਸ ਕਿਸਮ ਦੀਆਂ ਘਟਨਾਵਾਂ ਨੂੰ ਅੰਜਾਮ ਦੇਣਾ ਪਿਆ, ਇਸ ਕਰਕੇ ਜਿਨ੍ਹਾਂ ਨੂੰ ਸਜ਼ਾਵਾਂ ਹੋ ਗਈਆਂ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਤੇ ਜਿਹੜੇ ਹੋਰ ਇੱਦਾਂ ਹਾਲੇ ਧੱਕੇ ਖਾਣ ਡਏ ਅਦਾਲਤਾਂ ਦੇ ਵਿੱਚ ਵੀ ਉਹਨਾਂ ਨੂੰ ਰਾਹਤ ਦਿੱਤੀ ਜਾਵੇ। ਸੋ ਇਹਨਾਂ ਦੀਆਂ ਇੱਦਾਂ ਦੀਆਂ ਅਪੀਲਾਂ ਦੇ ਉੱਪਰ ਗੌਰ ਵੀ ਕੀਤਾ ਜਾਂਦਾ ਹੈ। ਵਜ੍ਹਾ ਵਜ੍ਹਾ ਆਪਾਂ ਸਾਰੇ ਜਣੇ ਸਮਝ ਸਕਦੇ ਹਾਂ। ਜਿਹਨਾਂ ਨੂੰ ਨਹੀਂ ਸਮਝ ਆਉਂਦੀ ਉਹਨਾਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਥੋੜ੍ਹਾ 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 ਸਮਝਣ ਦੀ ਕੋਸ਼ਿਸ਼ ਕਰੋ ਵੀ ਇੰਝ ਕਿਉਂ ਹੁੰਦਾ, ਇਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾਂਦੀ ਹੈ ਇਸ ਤਰੀਕੇ ਦੇ ਨਾਲ। ਸੋ ਅੱਗੇ ਆ ਜਾਓ ਜੀ, ਇੱਕ ਬਹੁਤ ਹੀ ਜ਼ਿਆਦਾ ਅਹਿਮ ਕੇਸ ਸੀਗਾ ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਸੋ ਉਹਨਾਂ ਨੂੰ ਇਹਨਾਂ ਨੇ ਕਿਸ ਤਰੀਕੇ ਨਾਲ ਸ਼ਹੀਦ ਕੀਤਾ ਗਿਆ ਸੀਗਾ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੂੰਗਾ ਕਿ ਕਿਵੇਂ ਤਸ਼ੱਦਦ, ਕਿਵੇਂ ਕੋਹ ਕੋਹ ਕੇ ਇਹਨਾਂ ਨੇ ਉਹਨਾਂ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਸ਼ਹੀਦ ਕੀਤਾ। ਬਾਬਾ ਚਰਨ ਸਿੰਘ ਕਾਰ ਸੇਵਾ ਵਾਲੇ, ਉਹਨਾਂ ਦੀਆਂ ਦੋਨੋਂ ਹੀ ਲੱਤਾਂ ਇੱਦਾਂ ਬੰਨ੍ਹ ਕੇ ਇੱਦਾਂ ਉਲਟ ਦਿਸ਼ਾਵਾਂ ਦੇ ਵੱਲ ਜੀਪ ਚਲਾ ਕੇ ਵਿਚਾਲਿਓਂ ਉਹਨਾਂ ਨੂੰ ਪਾੜ ਦਿੱਤਾ ਗਿਆ ਸੀਗਾ, ਪਾੜ ਦਿੱਤਾ ਗਿਆ ਸੀਗਾ। ਇਸ ਤਰੀਕੇ ਦੇ ਤਸ਼ੱਦਦ ਇਹਨਾਂ ਲੋਕਾਂ ਦੇ ਵੱਲੋਂ ਉਹਨਾਂ ਸਮਿਆਂ ਦੇ ਵਿੱਚ ਕੀਤੇ ਗਏ। ਭਾਵੇਂ ਦੇਰ ਬਾਅਦ ਹੀ ਸਹੀ, ਪਰ ਅਦਾਲਤਾਂ ਦੇ ਵਿੱਚ, ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਸੱਚ ਸਾਬਤ ਹੋਇਆ ਭਈ ਇਹਨਾਂ ਨੇ ਇਸ ਕਿਸਮ ਦੀਆਂ ਘਿਨਾਉਣੀਆਂ ਕਾਰਵਾਈਆਂ ਨੂੰ ਅੰਜਾਮ ਉਹਨਾਂ ਵੇਲਿਆਂ ਦੇ ਵਿੱਚ ਦਿੱਤਾ ਸੀਗਾ। ਸੋ ਇਹ ਹੋ ਗਿਆ ਇੱਥੋਂ ਦੀਆਂ ਅਦਾਲਤਾਂ ਦਾ ਸਿਸਟਮ, ਇਹ ਹੋ ਗਿਆ ਇੱਥੋਂ ਦੀਆਂ ਅਦਾਲਤਾਂ ਦਾ ਨਿਆਂ ਜੋ ਜਿਹਾ ਵੀ ਹੈਗਾ, ਜਿਹਦੇ ਬਾਰੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਹਾਂ ਅਕਸਰ ਵੀ ਦੇਰੀ ਦੇ ਨਾਲ ਮਿਲਿਆ ਹੋਇਆ ਨਿਆਂ ਨਿਆਂ ਨਹੀਂ ਹੁੰਦਾ ਹੈ। ਪਰ ਫਿਰ ਵੀ ਖਾਲਸਾ ਆਪਣੇ ਤਰੀਕੇ ਦੇ ਨਾਲ ਜੇ ਕਿਸੇ ਨੂੰ ਸਜ਼ਾ ਦਿੰਦਾ ਆ ਤਾਂ ਉਹ ਇਸ ਗੱਲ ਦਾ ਸੰਕੇਤ ਹੁੰਦਾ ਕਿ ਸਾਹਿਬਾਂ ਨੇ ਖਾਲਸੇ ਨੂੰ ਇਸ ਗੱਲ ਦੀ ਮੱਤ ਬਖਸ਼ੀ ਹੈ, ਇਸ ਗੱਲ ਦੀ ਬੁੱਧ ਬਖਸ਼ੀ ਹੈ, ਇਸ ਗੱਲ ਦੀ ਤਾਕਤ ਬਖਸ਼ੀ ਹੈ ਕਿ ਖਾਲਸਾ ਖੁਦ ਖੁਦਾ, ਖਾਲਸਾ ਆਪਦਾ ਨਿਆਂ ਆਪ ਕਰਦਾ ਹੈ। ਔਰ ਮੈਨੂੰ ਲੱਗਦਾ ਅਖੀਰ ਦੇ ਵਿੱਚ ਜਿਹਦੇ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ਫਰਨਾਮਾ ਜਿੱਤ ਦੀ ਚਿੱਠੀ ਲਿਖ ਕੇ ਔਰੰਗਜ਼ੇਬ ਨੂੰ ਆਖਿਆ ਸੀਗਾ ਨਾ ਕਿ ਤੂੰ ਬਾਜ਼ੀ ਹਾਰ ਗਿਆ ਭਾਈ, ਮੈਂ ਬਾਜ਼ੀ ਜਿੱਤ ਗਿਆ। ਇੱਦਾਂ ਹੀ ਮੈਨੂੰ ਲੱਗਦਾ ਕਿ ਗੁਰੂ ਸਾਹਿਬ ਜੀ ਦਾ ਨਿਮਾਣਾ ਅਦਨਾ ਸਿੱਖ ਹੋਣ ਦੇ ਨਾਤੇ ਉਹਨਾਂ ਪੈੜਾਂ ਦੇ ਉੱਪਰ ਚੱਲਦਿਆਂ ਹੋਇਆਂ, ਸਾਹਿਬਜ਼ਾਦਿਆਂ ਵਾਲੀਆਂ ਪੈੜਾਂ ਦੇ ਉੱਪਰ ਚੱਲਦਿਆਂ ਹੋਇਆਂ ਸੰਦੀਪ ਸਿੰਘ ਸੰਨੀ ਇੰਨਾ ਜ਼ਿਆਦਾ ਤਸ਼ੱਦਦ ਝੱਲਣ ਦੇ ਬਾਵਜੂਦ ਵੀ ਜਿਵੇਂ ਸਾਹਿਬਜ਼ਾਦਿਆਂ ਨੇ ਬਾਂਹ ਉੱਚੀ ਕਰਕੇ ਜਦੋਂ ਕਚਹਿਰੀ 'ਚ ਪੇਸ਼ ਕੀਤਾ ਗਿਆ, ਜੈਕਾਰਾ ਗਜਾਇਆ ਸੀਗਾ ਨਾ, ਤਾਂ ਇੰਝ ਹੀ ਸੰਦੀਪ ਸਿੰਘ ਸੰਨੀ ਉਹਨਾਂ ਸਾਹਿਬਜ਼ਾਦਿਆਂ ਦਾ ਵਾਰਸ ਹੋ ਨਿਬੜਿਆ ਔਰ ਉਹਨੇ ਸਾਬਤ ਕਰ ਦਿੱਤਾ, ਉਸ ਜੈਕਾਰੇ ਨੇ ਸਾਬਤ ਕਰ ਦਿੱਤਾ ਕਿ ਸੂਬਾ ਸਿਆਂ ਤੂੰ ਜ਼ਿੰਦਗੀ ਦੀ ਬਾਜ਼ੀ ਹਾਰ ਗਿਆ ਭਲਿਆ, ਮੈਂ ਤੇਰੇ ਨਾਲ ਜੋ ਕੁਝ ਵਾਪਰਿਆ ਉਹਦਾ ਖਮਿਆਜ਼ਾ ਵੀ ਭੁਗਤਿਆ, ਮੈਂ ਤਸ਼ੱਦਦ ਵੀ ਭੁਗਤਿਆ ਝੱਲਿਆ, ਮੈਂ ਕੇਸ ਵੀ ਭੁਗਤੂੰਗਾ, ਪਤਾ ਨਹੀਂ ਮੈਨੂੰ ਕਿੰਨਾ ਸਮਾਂ ਜੇਲ੍ਹ ਦੀ ਚਾਰ ਦੀਵਾਰੀ ਦੇ ਅੰਦਰ ਰਹਿਣਾ ਪਊਗਾ, ਪਰ ਮੇਰਾ ਜਿਹੜਾ ਜੈਕਾਰਾ ਆ ਨਾ, ਇਹ ਇਸ ਗੱਲ ਦਾ ਪ੍ਰਤੀਕ ਹੈ ਸੂਬਿਆ ਕਿ ਤੂੰ ਬਾਜ਼ੀ ਹਾਰ ਗਿਆ ਤੇ ਮੈਂ ਬਾਜ਼ੀ ਜਿੱਤ ਗਿਆ। ਮੈਂ ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਲਿਖਿਓ ਕਿ ਕੀ ਤੁਹਾਨੂੰ ਵੀ ਲੱਗਦਾ ਕਿ ਜਿਹੜਾ ਉਹ ਜੈਕਾਰਾ ਗਜਾਇਆ ਗਿਆ ਸੰਦੀਪ ਸਿੰਘ ਸੰਨੀ ਦੇ ਵੱਲੋਂ ਵਾਕਈ ਇਸ ਗੱਲ ਦਾ ਪ੍ਰਤੀਕ ਹੈ ਕਿ ਸੂਬਾ ਸਿਉਂ ਜ਼ਿੰਦਗੀ ਦੀ ਬਾਜ਼ੀ ਹਾਰ ਕੇ ਗਿਆ ਔਰ ਸੰਦੀਪ ਸਿੰਘ ਸੰਨੀ ਇਸ ਬਾਜ਼ੀ ਨੂੰ ਜਿੱਤ ਗਿਆ। ਜ਼ਰੂਰ ਆਪਣੀ ਰਾਏ ਦਿਓ। ਬਹੁਤ ਬਹੁਤ ਧੰਨਵਾਦ।